Welcome back ਦੋਸਤੋ, ਸਾਡੇ ਵਲੌਗ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਸਾਡੇ ਪਿੰਡ ਮਾਤਾ ਰਾਣੀ ਦਾ ਜਗਰਾਤਾ ਤੇ ਤੁਹਾਨੂੰ ਦਿਖਾਣੇ ਉਹ ਜਗਰਾਤਾ। ਤੇ ਅਜੇ ਰੜੀ ਰੂੜੀ ਤਾਂ ਨਹੀਂ ਹੋਏ, ਪਹਿਲਾਂ ਜਾਣਾ ਪਿੰਡ ਪੈਟਰੋਲ ਲੈਣ, ਉਸ ਤੋਂ ਬਾਅਦ ਵੇਖਣਾ ਕੀ ਹੁੰਦਾ। ਆਹ ਵੇਖੋ ਸਾਡਾ ਨਵਾਂ ਡਰਾਈਵਰ ਵੱਲ ਸੇਕ ਰਿਹਾ ਲੈ। ਇਹ ਮਾਰਤਾ, ਇਹ ਮਾਰਤਾ, ਬੰਦਾ ਰਗੜਤਾ, ਬੰਦਾ ਬੰਦਾ ਰਗੜਤਾ। ਚੱਲ ਪਿਛਾਂ ਹੋ, ਕਾਈ ਨਹੀਂ ਡੇਗਦੀ, ਚਲਾਨ ਨਹੀਂ ਦੇ, ਤੂੰ ਲੱਤ ਬਣਾ ਲੇਗਾ।
ਉਹ ਮੰਨ ਲਾ, ਮੰਨ ਲਾ, ਆ ਫੜ ਕੇ ਰੱਖ।
ਹੂੰ। ਉਹ ਲੇਟ ਹੋ ਜਾਂਗੇ, ਸਮਾਨ ਲੈਣਾ ਹੋਰ।
ਆ ਨਹੀਂ ਹੁੰਦੇ, ਮੰਨਾ ਕਰ।
ਆਪਾਂ ਨੇ ਕੀ ਅੱਗੇ ਗੋਡੇ ਦਰਦ ਨੇ, ਮੈਂ ਹੋਰ ਕੁੱਟਾਂਗਾ ਜਦੋਂ ਡਿੱਗ ਪਿਆ। ਹੁਣ ਸਟਾਰਟ ਹੁੰਦਾ ਨਹੀਂ ਤੇ ਮੈਂ ਗੇਅਰ ਤਾਂ ਕੱਢ ਲੈ,
ਇਹ ਨਹੀਂ ਨਿਕਲਾ ਕੰਮ
ਕਲੱਚ ਨੱਪ, ਅਗਾਂਹ ਕਰ।
ਕਰ ਤੇ ਦਿੱਤਾ, ਹੋਰ ਕਿੰਨਾ ਕਰਾਂ?
ਬਸ ਤੇਰੇ ਕੋਲ ਨਹੀਂ ਚੱਲਣਾ, ਥੱਲੇ ਲੈ ਆ। ਚੱਲ ਵੇਖਣੇ ਆ ਬਾਬਾ, ਮੈਂ ਆ ਜਾਂ ਤਾਂ ਠੀਕ ਹੈ, ਜਗਰਾਤਾ ਵੇਖਾਂਗੇ ਜੇ ਆ ਗਿਆ ਸਹੀ।
ਚਲਾ। ਆ ਯਾਰ, ਸਾਈ ਖੜਾ ਹੈ।
ਸਾਈ ਕੀ ਖੜਾ ਲੈ, ਮੈਂ ਅੰਜ ਸੱਚੀ ਸੱਟ ਦੇਣੀ ਜਰਾ ਵੀ ਡਿੱਗ ਪਿਆ। ਇਹ ਕੀ ਹੈ ਯਾਰ, ਥੱਲੇ ਆਇਆ,
ਚੱਲ ਹੁਣ ਪਤਾ ਪਤਾ।
ਅੱਗੋਂ ਗੱਡੀ ਆਂਦੀ ਵੀ।
ਸਾਡਾ ਫੋਨ।
ਫੋਨ ਦਾ ਕੀ ਏ, ਫੋਨ ਚਲਾਉਂਦਾ ਪਿਆ?
ਆ ਯਾਰ।
ਨਹੀਂ ਚੱਲਣਾ, ਪਿੱਛੇ ਆਇਆ।
ਨਹੀਂ ਨਹੀਂ, ਆ ਨਹੀਂ, ਪੱਕਾ ਪੱਕਾ ਪੱਕਾ।
ਪੈਟਰੋਲ ਹੀ ਕੋਣੀ ਹੈਗਾ ਵਿੱਚ।
ਚੱਲਦੇ ਰਹਿ ਯਾਰ ਤੂੰ।
ਪਿੱਛੇ ਹੋ। ਮੋਟਰਸਾਈਕਲ ਤਾਂ ਹੋ ਗਿਆ ਸਟਾਰਟ, ਉਹ ਮੈਂ ਹੀ ਕੀਤਾ, ਉਂਝ ਤਾਂ ਇਹਦੇ ਕੋਲ ਹੁੰਦਾ ਨਹੀਂ। ਚੱਲ ਵੇਖਣੇ ਚੱਲਦਾ ਕਿ ਨਹੀਂ। ਬੁਲਟ ਆ ਗਿਆ, ਥੱਲੇ ਨੂੰ ਰੇੜ ਦੀ ਆ ਬਾਬੇ ਕਿਆ। ਚੱਲ ਚੱਲ, ਉੱਥੇ ਚਲਾ, ਉੱਥੇ ਚਲਾ, ਵੇਖ ਲੈਣੇ ਅਚਾਨਕ ਨਹੀਂ। ਇਹ ਹੁਣ ਕੀ ਏ, ਗਾਲਾਂ ਪੈਣਗੀਆਂ ਬਾਹਰੋਂ। ਉਹ ਐਵੇਂ ਨਹੀਂ ਪਹੁੰਚਦੇ, ਮੈਂ ਭਰਾ ਮੈਨੂੰ ਹੋਰ ਵੀ ਕੰਮ ਹੈਗੇ ਨੇ। ਇਹ ਕਿਹੜਾ ਡਰਾਈਵਰ ਆ? ਇਹ ਥੱਲੇ ਲੈ ਯਾਰ, ਮਜ਼ਾਕ ਨਹੀਂ। ਫਾਈਨਲੀ ਦੋਸਤੋ ਅਸੀਂ ਚੱਲ ਪਏ ਆ ਤੇ ਮੁੰਡੇ ਨੇ ਤਾਂ ਬੜਾ ਸੋਹਣਾ ਮੋਟਰਸਾਈਕਲ ਚਲਾਇਆ ਤੇ ਹੁਣ ਆਪਾਂ ਚੱਲੇ ਪੈਟਰੋਲ ਪੰਪ ਤੇ ਪੈਟਰੋਲ ਪਾਉਣ।
ਵੀਰੇ, ਮੇਰਾ ਸੀਨ ਨਹੀਂ ਵਿੱਚ ਆਣਾ ਚਾਹੀਦਾ। ਹਾਂਜੀ ਦੋਸਤੋ, ਅਸੀਂ ਅੱਪੜ ਗਏ ਪੈਟਰੋਲ ਪੰਪ ਆ ਵੰਜ ਇਧਰ।
ਭੱਜਾ ਜਾਂਦਾ ਪੈਟਰੋਲ ਪੰਪ ਤੋਂ ਪੈਟਰੋਲ ਲਿਆਉਣ ਤੋਂ ਬਾਅਦ ਆਪਾਂ ਜਾਗਰਣ ਤੇ ਚੱਲਦੇ ਹਾਂ। ਰਾਤ ਬਹੁਤ ਹੋ ਗਈ, ਮਿਲਦੇ ਆਪਾਂ ਨੂੰ ਜਾਗਰਣ ਤੇ। ਚਲੋ ਵੀ।
ਤਾਂ ਦੋਸਤੋ, ਆਪਾਂ ਆ ਗਏ ਹਾਂ ਜਾਗਰਣ 'ਤੇ ਤੇ ਹੁਣ ਤੁਹਾਨੂੰ ਪਿੰਡ ਦੀ ਸੜਕਾਂ ਦਾ ਥੋੜ੍ਹਾ ਵਿਊ ਵਿਖਾਣਾ ਕਿ ਜਾਗਰਣ ਵਾਲੇ ਦਿਨ ਕਿੱਦਾਂ ਲੱਗਦੇ। ਜਾਗਰਣ ਰਾਤ, ਸੋਰੀ, ਦਿਨ ਨਹੀਂ, ਰਾਤ ਹੈਗੀ ਹੈ। ਅਤੇ ਦੇਖੋ ਕਿਆ ਲਾਈਟਿੰਗ ਕੀ ਹੋਈ ਹੈ। ਅਤੇ ਆਪਾਂ ਹੁਣ ਅੱਗੇ ਦੇਖਦੇ ਹਾਂ ਕੀ ਬਣਦਾ। ਅਤੇ ਆਹ ਵੇਖੋ ਲੜਾਈ, ਕੋਈ ਕੰਮ ਨਹੀਂ, ਬਸ ਜਦੋਂ ਵੇਖੋ ਲੜਾਈ। ਅਤੇ ਚਲੋ ਵੀ ਦੇਖਦੇ ਹਾਂ। ਸਭ ਤੋਂ ਪਹਿਲਾਂ ਮੱਥਾ ਟੇਕ ਲੈਂਦੇ ਹਾਂ, ਫਿਰ ਦੇਖਦੇ ਹਾਂ ਬਾਕੀ ਦਾ ਜਗਰਾਤਾ।
ਲੈ ਟੇਕਾ ਗਈ। ਰੁਮਾਲ ਕੁਝ ਨਹੀਂ ਹੁੰਦਾ ਇੱਥੇ ਚੱਲਣ ਦੇ।
ਸੁਲਤਾਨ ਕਿੱਥੇ?
ਕੇ ਸੁਰੀਲਾ ਫਨਕਾਰ, ਇੰਡਸਟਰੀ ਦਾ ਮਾਣ, superstar, one and only Masha Ali ji, Ali ji.
ਸ਼ੇਰਾਂ ਵਾਲਿਆ
ਪਿੱਛੇ ਮੈਂ ਸੁਲਤਾਨਪੁਰ ਗਾ ਕੇ ਆਇਆ ਹੁਣ। ਮੈਨੂੰ ਲੱਗਦਾ ਸੀ ਸ਼ਾਇਦ ਸਿਹਤਾਂ ਖਰਾਬ ਹੋਣਗੀਆਂ ਗਰਮੀ 'ਚ, ਪਰ ਨਹੀਂ, ਜਿਉਂਦੇ ਰਹੋ ਯਾਰ, ਤੁਹਾਨੂੰ ਦੇਖ ਕੇ ਬੰਦਾ ਵੈਸੇ ਹੀ ਤਕੜਾ ਹੋ ਜਾਂਦਾ ਗਾਉਣ ਵਾਲਾ।
ਉਹ ਦਿਨ ਚੜਿਆ ਹਜ਼ਾਰਾਂ ਦਾ, ਦਿਨ ਚੜਿਆ ਹਜ਼ਾਰਾਂ ਦਾ।
ਦੇਖਦੇ ਡੁੱਗੀ ਦੇਖੋ।
ਵਾਗਣ ਦੀਵਾ ਵਾਲਿਓ ਮਾਂ, ਜੋਤ ਜਗਦੀ ਸਾਰੀ